ਨਵਦੀਪ।
ਹਾਂਜੀ ਭਾਬੀ।
ਤੂੰ ਤਿਆਰੀ ਕੱਸ ਕੇ ਬਹਿ ਵੀ ਗਈ ਆ।
ਫਿਰ ਭਾਬੀ ਤੁਹਾਨੂੰ ਪਤਾ ਤਾਂ ਹੈ ਸ਼ਾਮਾਂ ਤੱਕ ਮੰਮੀ ਨੇ ਆ ਜਾਣਾ ਤੇ ਘਰ ਇੰਨੇ ਦਿਨਾਂ ਦਾ ਬੰਦ ਪਿਆ ਤੇ ਫਿਰ ਕਿੰਨਾ ਜਾ ਕੇ ਕਰਨਾ ਪੈਣਾ।
ਇਹ ਗੱਲ ਤੇ ਹੈ ਹੀ ਆ, ਖਲਾਰਾ ਵੀ ਪਿਆ ਹੋਣਾ ਵਾ। ਚੱਲ ਕੋਈ ਨਹੀਂ, 10-15 ਦਿਨਾਂ ਨੂੰ ਫੇਰ ਫੇਰਾ ਮਾਰੀ ਚੰਗਾ।
ਕੋਈ ਗੱਲ ਨਹੀਂ, ਮੈਂ ਆਉਂਦੀ ਜਾਂਦੀ ਰਹੂੰਗੀ, ਏਡੀ ਨਹੀਂ ਗੱਲ, ਪੇਕੇ ਥੋੜੀ ਛੱਡਣੇ ਆ।
ਆਹੋ, ਪਤਾ ਕੀ ਗੱਲ ਆ, ਜੇ ਤੂੰ ਸੋਚੇਂਗੀ ਉਹ ਆਹ ਕਹਿੰਦੀ ਆਹ ਕਹਿੰਦੀ, ਐਵੇਂ ਮਨ ਦੇ ਵਿੱਚ ਨਾ ਗੁੱਸਾ ਜਿਹਾ ਆ ਜਾਂਦਾ ਵਾ। ਨਾਲੇ ਆਪਣੀ ਮੰਮੀ ਨਾਲ ਜਾ ਕੇ ਕੋਈ ਗੱਲ ਨਾ ਕਰੀ ਕਿ ਉਹਦਾ ਸੁਭਾਅ ਇਦਾਂ ਦਾ ਵਾ। ਤੈਨੂੰ ਪਤਾ ਵਾ ਕਿ ਸੱਸਾਂ ਕਿੱਦਾਂ ਦੀਆਂ ਹੁੰਦੀਆਂ ਵਾ, ਉਹਨੇ ਤੈਨੂੰ ਹੀ ਮਿਹਣੇ ਮਾਰਨੇ ਆ ਵੀ ਗਈ ਹਾਂ ਤੇਰੀ ਭਰਜਾਈ ਤੈਨੂੰ ਇਦਾਂ ਬੋਲੀ, ਤੂੰ ਉੱਥੇ 4 ਦਿਨ ਲਾ ਕੇ ਨਹੀਂ ਖਾਧੀ।
ਪਤਾ ਹੀ ਆ ਭਾਬੀ ਮੈਨੂੰ, ਮੈਂ ਵੀ ਕਿਹੜਾ ਨਿਆਣੀ ਆ। ਵੈਸੇ ਮੰਮੀ ਦਾ ਸੁਭਾਅ ਮੈਨੂੰ ਪਤਾ, ਮੈਂ ਇੱਧਰ ਦੀ ਗੱਲ ਉੱਧਰ ਘੱਟ ਹੀ ਕਰਦੀ ਹੁੰਦੀ ਆ। ਤੇ ਰਹੀ ਗੱਲ ਉਹਦੀ, ਮੇਰੇ ਵੱਲ ਨੂੰ ਟੱਠੇ ਖੂਹ 'ਚ ਜਾਏ, ਮੈਂ ਨੀ ਦਿਮਾਗ 'ਚ ਬਿਠਾਉਂਦੀ ਹੁੰਦੀ ਕਿਸੇ ਨੂੰ। ਤੁਹਾਨੂੰ ਪਤਾ ਮੈਂ ਬੇਫਿਕਰੀ ਆਪਣੀ ਮਸਤੀ 'ਚ ਰਹਿਣ ਵਾਲੀ ਹੈਗੀ ਆ। ਟੈਨਸ਼ਨ ਲੈ ਕੇ ਮੈਂ ਆਪਣਾ ਖੂਨ ਸਾੜ ਕੇ ਡਾਕਟਰਾਂ ਨੂੰ ਦਵਾਈਆਂ ਦਵਾਉਣੀਆਂ, ਮੁੜ ਕੇ ਪੈਸੇ ਦੇਣੇ, ਮਸਤ ਰਹੀਦਾ ਆ।
ਇਹ ਗੱਲੋਂ ਤੂੰ ਸਿਆਣੀ ਆ ਤਾਂ ਦਿਲ ਤੇ ਨਹੀਂ ਲਾਉਂਦੀ।
ਆਹ।
ਚੰਗੀ ਗੱਲ ਵਾ।
ਉਹ ਮੈਂ ਘੱਟ ਹੀ ਲਾਉਂਦੀ ਹੁੰਦੀ ਆ।
ਵਧੀਆ ਵਧੀਆ, ਚੰਗਾ ਕਿ ਸੋਚ ਕੇ ਕੀ ਲੈਣਾ।
ਤੇ ਹੋਰ ਤੇ ਨਾਲੇ ਮੰਮੀ ਤੁਸੀਂ ਬੜਾ ਉੱਚੀ ਉੱਚੀ ਬੋਲਣ ਡੇ, ਕੀ ਹੋਇਆ ਸੀ?
ਕੁਛ ਵੀ ਨਹੀਂ ਹੋਣਾ, ਕੀ ਆ, ਜਾਣ ਹੀ ਦੇ ਤੂੰ, ਟੱਕੀ ਰਹਿਣ ਦੇ ਉਹਦੀ। ਤੈਨੂੰ ਪਤਾ ਹੀ ਆ ਜਿੱਦਾਂ ਦੀ ਉਹ ਹੈਗੀ, ਫਿਰ ਬੋਲਣਾ ਹੀ ਆ, ਹੋਰ ਕੀ ਕਰਨਾ। ਖਿੱਚ ਕੇ ਆ ਖਿੱਚ ਕੇ।
ਆਹੋ ਗੱਲ ਤੇ ਏਦਾਂ ਹੀ ਆ। ਤੇ ਮੈਂ ਰੋਟੀ ਬਣਾਈ, ਹੁਣ ਏਦਾਂ ਨਹੀਂ ਜਾਣਾ, ਰੋਟੀ ਪਾਣੀ ਖਾ ਕੇ ਤੇ ਫੇਰ ਚੱਲ ਜੀ।
ਆਹੋ ਕੋਈ ਨੀ, ਰੋਟੀ ਖਾ ਕੇ ਤੇ ਫਿਰ ਮੈਂ ਕਿਹਾ ਮੈਂ ਟਾਈਮ ਸਿਰ ਜਾਵਾਂ, ਮੰਮੀ ਨੇ ਵੀ ਸ਼ਾਮਾਂ ਤੱਕ ਆ ਜਾਣਾ ਆ ਤੇ ਕੋ ਸਾਂਭਿਆ ਹੋਊਗਾ ਖਲਾਰਾ ਤੇ ਆ ਕੇ ਬਹਿਣ ਵਾਲੇ ਬਣਨਗੇ।
ਪਾ ਲਿਆ ਲੀੜਾ ਕੱਪੜਾ?
ਆਹੋ ਮੈਂ ਪਾ ਲਿਆ।
ਚਲ ਮੈਂ ਰੋਟੀ ਲਿਆਉਣੀ ਤੁਹਾਡੇ ਵਾਸਤੇ, ਰੋਟੀ ਖਾਓ ਪਹਿਲਾਂ।
ਕੋਈ ਨੀ, ਲੈ ਆਓ ਲੈ ਆਓ। ਜਿੰਨਾ ਚਿਰ ਤੱਕ ਤੇ ਮੰਮੀ ਵੱਡੀ ਭਾਬੀ ਆਣਾ ਆਰਾਮ ਨਾਲ ਇੱਥੇ ਆ ਕੇ ਟੌਰ ਨਾਲ ਬੈਠੇ ਰੋਟੀ ਪਾਣੀ ਤਾਂ ਓਨਾ ਚਿਰ ਹੀ ਮਿਲਣਾ, ਹੋਰ ਤੇ ਮੈਨੂੰ ਕੋਈ ਆਸ ਨਹੀਂ ਹੈਗੀ।
ਆਹ। ਕੋਈ ਨੀ ਪੁੱਤ, ਵੱਡੀ ਭਾਬੀ ਨਵੀਂ ਨਰੋਈ ਰਹੇ, ਰਾਜੀ ਰਹੇ, ਕੋਈ ਗੱਲ ਨੀ। ਰੋਟੀਆਂ ਦੀ ਕਿਹੜੀ ਗੱਲ ਆ, ਉਹ ਤੇ ਮਿੰਟੋ ਮਿੰਟੀ ਕਰ ਲੈਂਦੀ ਆ।
ਆਹੋ ਤਾਂ ਹੀ ਕਿਹਾ ਨਾ ਕਿ ਚਲੋ ਉਹਨਾਂ ਕਰਕੇ ਉਹ ਪੂਰਾ ਪੁੱਛਦੇ ਗਿੱਛਦੇ ਮਾਨ ਤਾਨ ਕਰਦੇ ਤੇ ਜੀ ਵੀ ਕਰਦਾ ਆਉਣ ਨੂੰ ਇੱਥੇ ਫਿਰ ਵਾਵਾ।
ਨਹੀਂ ਕਰਦੀ ਆ, ਬੜਾ ਚਾਅ ਕਰਦੀ ਆ, ਮੈਂ ਆਖਣ ਦੀ ਕਾਹਦੀ ਗੱਲ ਆ, ਉਹ ਹੁਣ ਕਿਹੜੀ ਉਹ ਸੁਣ ਲਈ ਆ, ਬੜਾ ਚਾਅ ਕਰਦੀ ਆ।
ਤਾਂ ਹੀ ਕਹਿਣਾ ਕੋਈ ਅੱਗੋਂ ਪੁੱਛਣ ਗਿੱਛਣ ਵਾਲਾ ਹੋਵੇ ਤੇ ਜੀ ਵੀ ਕਰਦਾ ਕਿ ਹਾਂ ਵੀ ਜਾਈਏ।
ਆਹ। ਫੇਰ ਹੀ ਜੀ ਕਰਦਾ, ਜੇ ਨਾ ਕੋਈ ਪੁੱਛੇ ਕਿਛੇ ਤੇ ਫਿਰ ਦਿਲ ਕਦੋਂ ਕਰਦਾ ਜਾਣ ਨੂੰ, ਫਿਰ ਆਖੀਦਾ ਮਨਾ ਆਪਣੇ ਘਰ ਹੀ ਚੰਗੇ ਆ।
ਚਲੋ ਹੁਣ ਮੈਂ ਰੋਟੀ ਖਾਵਾਂ ਤੇ ਮੈਂ ਵੀ ਟਾਈਮ ਸਿਰ ਜਾਵਾਂ ਫਿਰ।
ਹਾਂ।
ਬਹੁਤਾ ਲੇਟ ਕਰ।
ਕੋਈ ਨੀ, ਤੂੰ ਦਿਨੇ ਆ ਰਾਤ ਆ, ਕੋਈ ਗੱਲ ਨੀ ਪੁੱਤ, ਤੇਰਾ ਚਾਅ ਪੂਰਾ ਵਾ, ਇਹ ਕਿਹੜੀ ਗੱਲ ਆ, ਉਹ ਨੀ ਕਰਦੀ ਤੇ ਦੂਜੀ ਤੇ ਕਰਦੀ ਆ ਨਾ ਬਥੇਰਾ।
ਠੀਕ ਹੈ ਠੀਕ।
ਹਾਂ।
ਚਲੋ
ਆ ਭੈਣ।
ਹੁਣ ਵੀਰ ਜੀ ਮੈਨੂੰ ਦਿਓ ਛੁੱਟੀ, ਮੈਂ ਜਾਵਾਂ, ਮੰਮੀ ਨੇ ਆਣਾ ਸ਼ਾਮ ਨੂੰ ਘਰ ਤੇ ਜਾ ਕੇ ਘਰ ਦਾ ਕੁਛ ਵੇਖੀਏ।
ਹੋਇਆ ਹੋਏ ਤੇ ਉਹਦਾ ਫੋਨ ਫਾਨ ਆਇਆ ਵਾ ਸੱਸ ਦਾ?
ਆਹੋ ਇਹਨਾਂ ਦਾ ਫੋਨ ਆਇਆ ਸੀ ਤੇ ਕਹਿਣ ਦੇ ਸੀ ਮੰਮੀ ਨੇ ਆ ਜਾਣਾ ਆ ਸ਼ਾਮ ਤੱਕ।
ਅੱਛਾ, ਪ੍ਰਾਹੁਣੇ ਦਾ ਫੋਨ ਆਇਆ ਵਾ?
ਹਾਂਜੀ।
ਅੱਛਾ ਅੱਛਾ ਅੱਛਾ, ਉਹ ਚੱਲ ਆਪਣੇ ਘਰ ਹੀ ਜਾਣਾ ਵਾ ਤੂੰ।
ਆਹੋ ਹੁਣ ਕਿੰਨੇ ਦਿਨ ਹੋ ਗਏ ਤੁਹਾਨੂੰ ਪਤਾ ਬੰਦ ਪਿਆ ਤੇ ਫਿਰ ਜਾ ਕੇ ਹੁਣ ਵੇਖੀਏ ਚੱਕੀਏ ਕੁਛ।
ਆਹੋ। ਸਫਾਈ ਸਫੂਈ ਤੇ ਕਰਨੀ ਪੈਣੀ ਹੈ।
ਹਾਂਜੀ ਫਿਰ ਹੁਣ ਉਹਨਾਂ ਵੀ ਸਫ਼ਰ ਤੋਂ ਥੱਕੇ ਆਉਣਾ ਤੇ ਜਾ ਕੇ ਬਣਾਉਂਗੀ ਕੁਛ ਤੇ ਆ ਕੇ ਖਾਣ ਵਾਲੇ ਬਣਨਗੇ।
ਆਹੋ, ਇਹ ਤੇ ਗੱਲ ਹੈ ਹੀ ਆ।
ਤੇ ਮੈਂ ਤਾਂ ਤੁਹਾਡੇ ਵੱਲ ਤਾਂ ਆਈ ਸੀ, ਮੈਂ ਕਹਿਣ ਡਈ ਸੀ ਕਿ ਜੇ ਨਿੱਕਾ ਵੀਰ ਕੋਈ ਗੱਲ-ਗੁੱਲ ਕਰਦਾ ਨਾ ਤੇ ਐਵੇਂ ਦਿਲ ਤੇ ਨਾ ਲਾਇਆ ਕਰੋ ਤੇ ਇੱਧਰੋਂ ਸੁਣ ਕੇ ਇੱਧਰੋਂ ਕੱਢ ਦਿਆ ਕਰੋ। ਤੁਹਾਨੂੰ ਪਤਾ ਉਹ ਤਮਾਸ਼ੇ ਲਾਉਂਦੀ ਆ ਤੇ ਲੋਕਾਂ ਨੇ ਤੇ ਵੇਖ ਕੇ ਸਵਾਦ ਹੀ ਲੈਣੇ ਆ।
ਉਹ ਗੱਲ ਵਾ ਨਾ ਵੇ ਇਦਾਂ, ਤੈਨੂੰ ਪਤਾ ਮੈਂ ਤਾਂ ਬੋਲਦਾ ਨਹੀਂ ਹੁੰਦਾ। ਆ ਵੇਲਾ ਹੁਣ ਕਿੰਨਾ ਕੁਛ ਕਰਨ ਡਈ ਆ, ਪਤਾ ਮੈਨੂੰ ਸਭ ਕੁਛ ਆ ਕੀ ਹੋਣ ਡਿਆ, ਪਰ ਮੈਂ ਆਪਣੇ ਭਰਾ ਨੂੰ ਮਾੜੀ ਚੰਗੀ ਨਹੀਂ ਅਜੇ ਤੱਕ ਕਹੀ ਵੀ ਤੂੰ ਕਰਾਉਣ ਡਿਆ ਵਾ ਜਾਂ ਤੂੰ ਉਹਦੇ ਕਹਿਣ ਤੇ ਕਰਦਾ ਫਿਰਨ ਡਿਆ, ਕੀ ਕਰਨ ਡਿਆ ਕਿ ਨਹੀਂ ਕਰਨ ਡਿਆ।
ਆਹੋ, ਤਾਂ ਹੀ ਮੈਂ ਕਿਹਾ ਨਾ ਕਿ ਤੁਸੀਂ ਨਾ ਬੋਲਿਓ। ਉਹਦਾ ਤੇ ਇਹੀ ਆ ਮਨਸੂਬਾ ਕਿ ਮੈਂ ਨਾ ਜਿਹੜੇ ਭੈਣ ਭਰਾ ਵਾ ਆਪਸੀ ਐਵੇਂ ਬੋਲਣ ਜੋਗੇ ਨਾ ਛੱਡਾਂ ਤੇ ਮੈਂ ਇੱਕ ਪਾਸੇ ਹੋ ਜਾ। ਪਰ ਹੁਣ ਬਗਾਨੀ ਆਈ ਪਿੱਛੇ ਆਪਣੇ ਥੋੜੀ ਛੱਡਣੇ ਅਸੀਂ।
ਓਏ ਆਹੋ, ਗੱਲ ਤੇ ਤੇਰੀ ਠੀਕ ਵਾ। ਨਹੀਂ ਨਹੀਂ, ਮੈਂ ਨਹੀਂ ਕੋਈ ਗੱਲ ਕਰਦਾ, ਤੂੰ ਫਿਕਰ ਨਾ ਕਰ।
ਆਹੋ, ਪਤਾ ਤਾਂ ਹੈ ਕਿ ਹੁਣ ਡੈਡੀ ਤੇ ਹੈ ਨਹੀਂ ਆ ਤੇ ਹੁਣ ਤੁਸੀਂ ਹੋ ਫਿਰ ਵੱਡੇ ਤੇ ਹੁਣ ਤੁਹਾਨੂੰ ਹੀ ਸਾਂਭਣਾ ਪੈਣਾ ਸਾਰਾ।
ਇਸੇ ਕਰਕੇ ਤੇ ਭੈਣ ਮੈਂ ਚੁੱਪ ਕਰਕੇ ਬੈਠਾ। ਜੇ ਕੋਈ ਗੱਲਬਾਤ ਵੀ ਕਰ ਦਿੰਦੇ ਤੇ ਮੈਂ ਚੁੱਪ ਕਰਕੇ ਸੁਣ ਲੈਣਾ, ਤੇ ਲੋਕਾਂ ਨੇ ਤੇ ਕੰਨ ਖੜੇ ਕੀਤੇ ਆ ਵੀ ਕਿੱਥੇ ਇਹਨਾਂ ਦੇ ਘਰ ਦਾ ਇਹ ਏਕਾ ਇੰਨਾ ਸੀ, ਹੁਣ ਜਿੱਦਣ ਦੀ ਇਹ ਆਈ ਆ ਲੋਕੀ ਤੇ ਕੰਧਾਂ ਨਾਲ ਲੱਗੇ ਰਹਿੰਦੇ ਆ।
ਤਾਂ ਹੀ ਕਿਹਾ ਨਾ। ਹਾਂ, ਤੇ ਉਹਨੂੰ ਇਹ ਚੀਜ਼ ਸਮਝ ਨਹੀਂ ਨਾ ਆਉਂਦੀ।
ਇਹਨੇ ਤੇ ਆਉਂਦੀ ਨੇ ਜਲਵਾ ਵਿਖਾਲਤਾ ਵੀ ਮੈਂ ਕੀ ਚੀਜ਼ ਵਾਂ।
ਤਾਂ ਹੀ ਕਿਹਾ ਨਾ, ਇਹਨੂੰ ਇਹ ਚੀਜ਼ ਦੀ ਸ਼ਰਮ ਨਹੀਂ ਨਾ ਹੈਗੀ ਕਿ ਮੈਨੂੰ ਆਉਂਦੀ ਨੂੰ ਇਦਾਂ ਆਈ ਆ ਤੇ ਇਹਨਾਂ ਨੇ ਸਿਰ ਤੇ ਬਿਠਾ ਲਿਆ ਮੈਨੂੰ, ਪਲਕਾਂ ਤੇ ਚੁੱਕ ਲਿਆ।
ਉਹ ਨਾਲੇ ਨਾ ਪਤਾ ਗੱਲ ਕੀ ਆ, ਜਿਹੜਾ ਬੰਦਾ ਸਾਂਝੇ ਘਰ ਚ ਆਉਂਦਾ ਨਾ ਉਹਨੂੰ ਪਤਾ ਹੁੰਦਾ ਵਾ ਕਿ ਸਾਂਝਾ ਘਰ ਕਿੱਦਾਂ ਚਲਾਉਣਾ।
ਤੇ
ਇਹ ਹੈਗੀ ਸੀ ਇਕੱਲੀ ਘਰ ਹੀ ਹੈਗੀ ਸੀ, ਭਰਾ ਬਾਹਰ ਸੀ, ਇਹਨੇ ਵੇਖਿਆ ਵੀ ਗੜੀ ਵੀ ਉਹ ਕੰਮ ਚਲਾਈ ਜਾਂਦੀ ਹੈ। ਜੇ ਮੈਗੀ ਨੂੰ ਦਿਲ ਕੀਤਾ ਮੈਗੀ ਖਾ ਲਈ, ਜੇ ਸਮੋਸਿਆਂ ਨੂੰ ਦਿਲ ਕੀਤਾ ਤੇ ਉਹ ਖਾ ਲਏ, ਰੋਟੀਆਂ ਤੇ ਪਕਾਉਣੀ ਨਹੀਂ ਕਿਸੇ ਨੇ।
ਪਕਾਉਣੀ ਵੀ ਕਿੰਨੇ ਆ, ਤੁਹਾਨੂੰ ਪਤਾ ਸ਼ਹਿਰਾਂ 'ਚ ਆ ਜਾ ਕੇ ਲਾਗੇ ਲਾਗੇ ਤਾਂ ਦੁਕਾਨਾਂ ਵੰਨ ਸੁਵੰਨੀਆਂ ਤੇ ਆ ਜਾ ਕੇ ਉੱਥੋਂ ਖਾ ਪੀ ਲਿਆ ਤੇ ਚਲੋ ਜੀ ਟਾਈਮ ਲੰਘ ਗਿਆ।
ਚੱਲ ਭੈਣ, ਤੂੰ ਆਪਣਾ ਨਾ ਬੈਗ ਬੂਗ ਤਿਆਰ ਕਰ ਤੇ ਤੈਨੂੰ ਮੈਂ ਛੱਡ ਆਉਂਦਾ ਵਾਂ।
ਨਹੀਂ ਛੱਡਣਾ ਕੀ, ਤੁਹਾਨੂੰ ਪਤਾ ਮੈਂ ਸਕੂਟਰੀ ਤੇ ਆਈ ਆ ਤੇ ਮੈਂ ਚੱਲ ਜਾਣਾ ਆਪੇ, ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ।
ਤੇ ਏਦਾਂ ਕਰ, ਮੁੜ ਕੇ ਹੋ ਜਾਣਾ ਵਾ ਕਵੇਲਾ ਤੇ ਜਾਂ ਫਿਰ ਲੋਏ ਲੋਏ ਚੱਲ ਜਾ ਆਪਣੇ ਘਰ।
ਆਓ ਬਸ ਭਾਬੀ ਨੇ ਰੋਟੀ ਬਣਾਈ ਆ, ਮੈਂ ਵੀ ਰੋਟੀ ਖਾ ਕੇ ਤੇ ਮੈਂ ਬਸ ਲੱਗੀ ਜਾਣ।
ਚੱਲ ਖਾ ਪ੍ਰਸ਼ਾਦਾ ਛਕ ਲੈ, ਫਿਰ ਚੱਲ ਜੀ।
ਚਲ ਆਜੋ, ਖਾ ਲਓ ਤੁਸੀਂ ਫੁਲਕਾ।
ਆਹ ਮੈਂ ਵੀ ਆਉਣਾ।
ਠੀਕ।
ਗੱਲ ਤੇ ਨਵ ਦੀ ਵੀ ਠੀਕ ਆ ਤੇ ਜੇ ਕੋਈ ਗੱਲਬਾਤ ਕਰ ਦਿੰਦੇ ਤੇ ਚੁੱਪ ਕੀਤੇ ਰਿਹਾ ਕਰ, ਬੋਲਦਾ ਤੇ ਮੈਂ ਅੱਗੇ ਹੀ ਨਹੀਂ ਆ, ਕੀ ਕਰਨਾ ਵਾ।
ਚਲੋ ਮੰਮੀ, ਮੈਨੂੰ ਹੁਣ ਜਾਣ ਦਿਓ।
ਚੰਗਾ ਪੁੱਤ, ਹੁਣ ਫਿਰ ਜਾਣਾ ਹੀ ਆ।
ਚਲੋ ਭਾਬੀ ਮੈਂ
ਚੰਗਾ ਬਾਊ, ਆਵੀਂ ਫੇਰ ਚੰਗਾ।
ਵਾਹਵਾ ਰੌਣਕ ਲੱਗੀ ਸੀਗੀ। ਪੁੱਤ,
ਕੋਈ ਨਹੀਂ, ਮੈਂ ਆਉਂਗੀ।
ਹਾਂਜੀ।
ਭੈਣ ਆਪਣੀ ਨੂੰ ਪੈਸਾ ਕੋਈ ਦੇਣਾ ਸੀ, ਚੱਲੀ ਆ।
ਐ ਮੰਮੀ ਛੱਡੋ ਪੈਸੇ, ਅੱਗੇ ਤੁਸੀਂ ਕੱਪੜੇ
ਉਹ ਨਹੀਂ,
ਉਹ ਚੱਲ ਕੋਈ ਗੱਲ
ਫੇਰ
ਬਣਾਤੇ ਆ।
ਨਹੀਂ, ਜਦੋਂ ਮਿਲਦੇ ਹੋਣ ਨਾ ਉਦੋਂ ਲੈ ਲੈਣੇ ਚਾਹੀਦੇ ਆ।
ਚਲਾ ਲੈ ਭੈਣ,
ਲੈ ਲਈਦੇ ਹੁੰਦੇ ਆ, ਨਾ
ਤੇਲ ਤਾਲ ਪਾ ਲਈ ਤੂੰ
ਗੱਡੀਆਂ
ਨਹੀਂ ਕਰੀਦਾ।
ਸਕੂਟਰੀ 'ਚ।
ਗਾੜੀਆਂ ਚੜਾ ਲਈ ਜੇ ਤੁਸੀਂ।
ਆਹੋ।
ਤੇ ਨਿੱਕੀ ਭਾਬੀ ਨੂੰ ਨਹੀਂ ਮਿਲਣਾ?
ਛੱਡ ਪਰੇ ਮਿਲਣਾ ਉਹਨੂੰ, ਕੱਲ ਉਹਨੇ ਅੱਗੇ ਬੜਾ ਵਧੀਆ ਮੇਲ ਮਿਲਾਪ ਮੇਰੇ ਨਾਲ ਕਰ ਲਿਆ ਹੈ। ਕੋਈ ਨਹੀਂ, ਅਗਲੀ ਵਾਰ ਆ ਕੇ ਚੰਗੀ ਤਰ੍ਹਾਂ ਮਿਲ ਲੂੰਗੀ।
ਚੱਲ ਠੀਕ ਆ, ਤੇਰੀ ਮਰਜ਼ੀ
ਚਲੋ।
ਚੰਗਾ ਪਾਉ ਫਿਰ।
ਫਿਰ।
ਚੰਗਾ ਵੀਰ,
ਹਾਂ।
ਹਾਂ,
ਠੀਕ।
ਚੱਲ ਚੰਗਾ।
ਲੈ ਬੜੀ ਭੈਣ ਭੈਣ ਕਰਦੇ ਸੀ ਨਾ, ਅਗਲੀ ਚੱਲ ਗਈ ਆ। ਹਾਂਜੀ, ਕੀ ਕਰਨ ਨੇ?
ਉਹ ਮੈਂ ਯਾਰ ਜਿਹੜੇ ਪੈਸੇ ਵਰਤੇ ਨਹੀਂ 5000 ਰੁਪਈਆ, ਉਹ ਲਿਖਣ ਡਿਆ ਹਾਂ ਵੀ ਕਿੱਥੇ ਕਿੱਥੇ ਵਰਤੇ ਆ।
ਹਾਂਜੀ। ਆਹੋ।
ਬਾਅਦ 'ਚ ਹਿਸਾਬ ਨਹੀਂ ਦੇਣਾ।
ਤੁਸੀਂ ਹਿਸਾਬ ਲਿਖੀ ਦਾ, ਉੱਧਰ ਚੱਲ ਗਈ ਆ ਮਹਾਰਾਣੀ।
ਕੌਣ?
ਬੜੀ ਭੈਣ ਭੈਣ ਕਰਦੇ ਆ ਨਾ, ਅਗਲੀ ਤੁਹਾਨੂੰ ਕਿਤੇ ਮਿਲ ਕੇ ਵੀ ਨਹੀਂ ਗਈ।
ਚਲ ਗਈ ਆ?
ਹਾਂ, ਹੁਣੇ ਗਈ ਆ ਮਿਲ ਕੇ ਸਾਰਿਆਂ ਨੂੰ। ਆਈ ਤੁਹਾਡੇ ਕੋਲ ਇੱਕ ਵਾਰ ਵੀ ਕਿ ਹਾਂ ਵੀਰ ਜੀ ਮੈਂ ਮੇਰੇ ਨਾਲ ਤੇ ਨਾਰਾਜ਼ਗੀ ਸੀ, ਤੁਹਾਡੇ ਨਾਲ ਕਾਹਦੀ ਨਾਰਾਜ਼ਗੀ ਸੀ ਉਹਦੀ?
ਮੈਨੂੰ ਤਾਂ ਦੱਸਿਆ ਨਹੀਂ ਇਹਨਾਂ ਨੇ। ਮੈਨੂੰ ਤਾਂ ਦੱਸਿਆ ਨਹੀਂ ਨਾ, ਮੈਨੂੰ ਮਿਲ ਕੇ ਗਈ।
ਤੁਸੀਂ ਬੜੀ ਮੇਰੀ ਭੈਣ ਮੇਰੀ ਭੈਣ ਨੂੰ ਕੁਛ ਨਹੀਂ ਕਹਿਣਾ, ਮੇਰੀ ਭੈਣ ਨੂੰ। ਹੁਣ ਲੈ ਲਓ ਭੈਣ ਆਪਣੀ, ਹੁਣ ਦੱਸੋ ਮੈਨੂੰ।
ਇੰਨੀਆਂ ਤੇ ਗੱਲਾਂ ਬਾਤਾਂ ਚੱਲਣ ਡੀਆਂ, ਮਿਲਣਾ ਨੀ ਕਿਹੜੇ ਮੂੰਹ ਨਾਲ ਸੀ?
ਮੈਨੂੰ ਨਾ ਮਿਲਦੀ, ਤੁਹਾਨੂੰ ਤੇ ਮਿਲ ਕੇ ਜਾਂਦੀ ਨਾ। ਫੇਰ ਉਹਦੀ ਸਾਈਡ ਲੈਣ ਆਉਣੀ ਆ ਹਟਣ ਦੇ, ਫੇਰ ਉਹਦੀ ਸਾਈਡ ਲੈਣੀ ਬਾਰ ਬਾਰ।
ਤੇ ਯਾਰ ਉਹ ਮੈਨੂੰ ਲੱਗਦਾ ਤਾਂ ਹੀ ਨਹੀਂ ਮਿਲਣ ਆਈ, ਤੂੰ ਵੀ ਅੰਦਰ ਹੀ। ਜੇ ਤੂੰ ਅੰਦਰ ਹੀ ਤੇ ਤੇਰੇ ਕਰਕੇ ਕਿੱਥੇ ਮਿਲਣ ਆਉਣਾ ਸੀ ਉਹਨੇ?
ਆਹੋ। ਆਹੋ, ਮੇਰੇ ਤੋਂ ਡਰਦੀ ਹੈ ਨਾ ਜਿਹੜੀ।
ਡਰਦੀ ਨਹੀਂ ਆ, ਉਹ ਆਂਦੀ ਹੋਣੀ ਵੀ ਜੇ ਭਰਾ ਨੂੰ ਮਿਲੀ ਤੇ ਉਹਨੂੰ ਵੀ ਮਿਲਣਾ ਪੈਣਾ ਭਾਬੀ ਨੂੰ ਵੀ।
ਜਾਂਦੀ ਤੇ ਜਾਵੇ, ਨਹੀਂ ਮਿਲਣਾ ਤੇ ਨਾ ਮਿਲੇ, ਮੈਂ ਕਿਹੜੀ ਉਦਰੀ ਦੇ ਤੋਂ ਬਿਨਾਂ।
ਤੇ ਚੱਲ ਫਿਰ ਗੁੱਸਾ ਕਾਹਦਾ ਕਰੀ ਜਾਂਦੀ ਹੈ?
ਮੈਂ ਗੁੱਸਾ ਨਹੀਂ ਕੀਤਾ, ਮੈਂ ਤੁਹਾਨੂੰ ਵੈਸੇ ਦੱਸਣੀ ਆ ਕਿ ਮੇਰੇ ਨਾਲ ਨਾਰਾਜ਼ਗੀ ਹੋ ਸਕਦੀ ਹੈ, ਭਰਾ ਨਾਲ ਕਾਹਦੀ ਆ।
ਉਹ ਚੱਲ ਕੋਈ ਗੱਲ ਨਹੀਂ, ਨਹੀਂ ਮਿਲ ਕੇ ਗਈ ਤੇ ਮੈਂ ਘਰ ਜਾਵਾਂਗਾ ਤੇ ਆਪੇ ਮਿਲ ਆਵਾਂਗਾ, ਕੋਈ ਨਹੀਂ ਫਿਰ ਕਰਨਾ।
ਆਹੋ, ਇਹਨੂੰ ਮਿਲਦੀ ਮੇਰੀ ਜੁੱਤੀ। ਮੈਂ ਇੰਨਾ ਕੁਛ ਮੇਰੇ ਨਾਲ ਕਰਕੇ ਗਈ ਹੈ, ਮੈਂ ਤੈਨੂੰ ਹੁਣ ਕਦੀ ਵੀ ਨਾ ਇਹਦਾ ਬੂਥਾ ਨਾ ਵੇਖਾਂ।
ਉਹ ਚੱਲ ਤੂੰ ਬਾਬਾ ਨਹੀਂ ਜਾਣਾ ਤਾਂ ਨਾ ਜਾ, ਮੈਂ ਤੇ ਜਾਣਾ ਹੀ ਆ ਨਾ।
ਤੁਸੀਂ ਮਿਲਣ ਦੀ ਗੱਲ ਕਰਨ ਨੇ ਆ। ਉਹ ਠੀਕ ਹੈ, ਤੁਹਾਡੇ ਨਾਲ ਕੋਈ ਗੱਲ ਕਰ ਲਓ ਨਾ, ਤੁਸੀਂ ਨਾ ਅੱਗੇ ਲੜਨ ਹੀ ਪੈਣਾ ਬਸ। ਕਿਤੇ ਕਦੀ ਨਾ ਮੇਰੀ ਸਾਈਡ ਲਿਓ। ਬੰਦੇ ਨਾ ਜਨਾਨੀਆਂ ਦੀ ਹਰ ਇੱਕ ਗੱਲ 'ਚ ਸਾਈਡ ਲੈਂਦੇ। ਤੁਸੀਂ ਤੇ ਬਸ ਨਾ।
ਉਹ ਚੱਲ ਬਾਬਾ ਜਾ, ਮੇਰਾ ਸਿਰ ਨਾ ਖਾ ਬਹੁਤਾ।
ਆਹੋ, ਸਿਰ ਖਾਣਾ ਸਿਰ।
ਹਰ ਵੇਲੇ ਆ ਜਾਂਦੀ ਆ, ਅੱਡੇ ਫਾਈ ਡਾਹ ਛੱਡਦੀ ਕਿਤੇ ਨਾ ਕਿਤੇ, ਦਿਮਾਗ ਖਰਾਬ ਕਰਕੇ ਰੱਖਿਆ ਹੋਇਆ ਇਹਨੇ। ਚੱਲ ਕੋਈ ਨਹੀਂ, ਨਹੀਂ ਮਿਲ ਕੇ ਗਈ ਤੇ ਫਿਰ ਕੀ ਹੋ ਗਿਆ? ਇਹਦੀ ਵਜ੍ਹਾ ਕਰਕੇ ਨਹੀਂ ਮਿਲ ਕੇ ਗਈ ਉਹ। ਇਹ ਚੰਗੀ ਹੋਵੇ ਤੇ ਮਿਲੇ ਕਿਉਂ ਨਾ ਉਹ?
ਚੱਲ ਨਾਲੇ ਤੇ ਨਾ ਮੰਮੀ ਨੂੰ ਸੇਬ ਦਿੰਨੀ ਆ, ਠੀਕ ਜੀ ਨਹੀਂ ਲੱਗਣ ਡੇ, ਚੱਲ ਥੋੜਾ ਬਹੁਤਾ ਖਾਣਗੇ। ਚਾਹ ਚੂ ਕੀ ਪੀਣੀ ਆ, ਇਹ ਕਿਹੜੀ ਚੰਗੀ ਆ। ਤੇ ਨਾਲੇ ਮੰਮੀ ਨੂੰ ਪੁੱਛਦੀ ਵੀ ਅੰਦਰ ਕੀ ਗੱਲ ਹੋਈ ਸੀ, ਤੁਸੀਂ ਕਿਉਂ ਬੋਲਣ ਡਏ ਸੀਗੇ ਅੰਦਰ ਉਹਦੇ ਨਾਲ, ਸੁਗਾਤ ਦੇ ਨਾਲ ਕਿਉਂ ਮੱਥਾ ਲਾਉਂਦੇ ਹੁੰਦੇ ਜੇ? ਮੰਮੀ ਜੀ ਆ ਲਓ ਸੇਬ ਖਾ ਲਓ, ਦਵਾਈਆਂ ਦਵਾਈਆਂ ਖਾਣ ਡਏ ਜੇ, ਚਾਹ ਚੂ ਕਿਹੜੀ ਬਹੁਤੀ ਚੰਗੀ ਆ।
ਹਾਂ। ਆਹੋ, ਨਹੀਂ ਚਾਹ ਪੀਣ ਨੂੰ ਤੇ ਮੇਰਾ ਜੀਅ ਨਹੀਂ ਕਰਦਾ ਪੁੱਤ ਓਦਾਂ।
ਨਾਲੇ ਮੇਰੀ ਗੱਲ ਸੁਣੋ, ਤੁਸੀਂ ਬੋਲਣ ਕਿਉਂ ਡਏ ਸੀ ਉਹਦੇ ਨਾਲ, ਕੀ ਗੱਲ ਹੋਈ ਸੀ?
ਹਾਂ। ਬੋਲਣਾ ਕੀ ਸੀ?
ਹਾਂ।
ਮੈਂ ਤਾਂ ਹੁਣ ਤੈਨੂੰ ਤਾਂ ਨਹੀਂ ਦੱਸਿਆ ਕਿ ਮੈਂ ਕਿਹਾ ਕਿਤੇ ਵਿਹਲੇ ਵੇਲੇ ਗੱਲ ਕਰਾਂਗੀ। ਉਹ ਨਾ ਰਸੋਈ 'ਚ ਵੜ ਕੇ ਤੇ ਡਈ ਸੀ ਉਹਨੂੰ ਘਰ ਵਾਲੇ ਨੂੰ ਸਿਖਾਲਣ।
ਅੱਛਾ।
ਕੁੜੀ ਇੱਥੇ ਆਣ ਕੇ ਬਹਿ ਰਹਿੰਦੀ ਆ, 10-10 ਦਿਨ ਰਹਿੰਦੀ ਆ, ਦੱਸ ਇਹਦੇ ਕੋਲ ਘਰ ਨਹੀਂ ਜਾਇਆ ਜਾਂਦਾ, ਇਹ ਤਾਂ ਤੁਰੀ ਰਹਿੰਦੀ ਆ, ਤੁਰੀ ਰਹਿੰਦੀ ਆ, ਘਰ ਨਹੀਂ ਟਿਕਾਈ ਇਹਨੂੰ ਹੈਗੀ। ਤੇ ਉਹ ਗਾੜੀਓਂ ਚੁੱਪ ਕਰਕੇ ਸੁਣਦਾ ਰਿਹਾ, ਉਹਨੇ ਜਵਾਬ ਨਹੀਂ ਦਿੱਤਾ ਓਦਾਂ ਕੋਈ।
ਅੱਛਾ। ਹਾਂ।
ਤੇ ਆਂਦੀ ਆ ਵੀ ਸਾਰੇ ਤਾਂ ਤੁਸੀਂ ਝੁੱਡੂ ਬਣੇ ਜੇ, ਉਹਨੂੰ ਕਾਹਦਾ ਡਰ ਵਾ?
ਹੁਣ ਤੇ ਆਪੇ ਇੱਥੇ ਹੀ ਰਹਿਣਾ, ਕਿਸੇ ਭਰਾ ਨੇ ਨੀ ਕਿਤੇ ਆਖਣਾ, ਕਿਸੇ ਨੇ ਭਰਜਾਈ ਨੇ ਨੀ ਆਖਣਾ ਵੀ ਤੂੰ ਇੱਥੇ ਬੈਠੀ ਆ, ਤੇਰੇ ਕੋਲ ਆਪਣੇ ਘਰ ਨੀ ਜਾਇਆ ਜਾਂਦਾ। ਇਹੋ ਜਿਹੀਆਂ ਗੱਲਾਂ ਬਾਤਾਂ ਬੜੀਆਂ ਕਰਨ ਡਈ। ਤੇ ਮੈਂ ਨਾ ਇੱਧਰੋਂ ਬਾਹਰੋਂ ਆਈ ਤੇ ਮੈਂ ਉੱਥੇ ਖਲੋ ਕੇ ਸੁਣ ਲਿਆ।
ਅੱਛਾ।
ਮੈਂ ਕਿਹਾ ਪਤਾ ਨੀ ਕਿਹਦੇ ਨਾਲ ਗੱਲਾਂ ਕਰਨ ਡਈ ਆ।
ਅੱਛਾ। ਹੂੰ।
ਤੇ ਜਾਂ ਮੈਂ ਗੱਲਾਂ ਬਾਤਾਂ ਸੁਣੀਆਂ ਤੇ ਫੇਰ ਗੁੱਸਾ ਮੈਨੂੰ ਆਇਆ ਜਿਹੜੀ ਗੱਲ ਵਾ ਵੀ ਦੱਸ ਤੂੰ ਕੌਣ ਹੋਵੇਂ ਮੇਰੀ ਕੁੜੀ ਨੂੰ ਕਹਿਣ ਵਾਲੀ? ਕੁੜੀ ਮੇਰੀ ਮਹੀਨਾ ਰਵੇ, 10 ਦਿਨ ਰਵੇ, 2 ਦਿਨ ਰਵੇ, ਤੈਨੂੰ ਕੀ?
ਆਹ ਠੀਕ ਆ।
ਉਹ ਇਹ ਘਰ ਦੀ ਮਾਲਕ ਨੀ ਗੀ? ਤੂੰ ਕੱਲ ਆਈ ਆ ਤੇ ਤੂੰ ਮਾਲਕ ਬਣ ਗਈ ਆ ਤੇ ਤੂੰ ਅੱਜ ਆਨੀ ਆ ਵੀ ਕੋਈ ਆਵੇ ਨਾ ਇੱਥੇ। ਫੇਰ ਮੁੜ ਕੇ ਮੈਂ ਤੇ ਚੁੱਪ ਕਰਕੇ ਪਰਾਂ ਹੋ ਗਈ, ਮੈਂ ਬਾਅਦ ਚ ਪੁੱਛਾਂਗੀ।
ਹੂੰ। ਅੱਛਾ।
ਮੁੜ ਕੇ ਫੇਰ ਚਲੀ ਗਈ ਅੰਦਰ।
ਹੂੰ।
ਉਹਦੇ ਦਿਲ 'ਚ ਕਿਸੇ ਨੇ ਸੁਣਿਆ ਹੀ ਨਹੀਂ।
ਹੂੰ ਹੂੰ।
ਅੰਦਰ ਜਾ ਕੇ ਤੇ ਬਹਿ ਗਈ। ਫੇਰ ਮੈਂ ਗਈ, ਮੈਂ ਕਿਹਾ ਤੂੰ ਆ ਇੱਧਰ ਭਲੀਏ ਮਾਨਸੇ, ਤੂੰ ਕਿਹਦੀ ਗਜਾਈ ਆ? ਮੈਂ ਕਿਹਾ ਤੂੰ ਮੇਰੀ ਕੁੜੀ ਨੂੰ ਗੱਲਾਂ ਕਰਨ ਵਾਲੀ ਕੌਣ ਹੋਵੇਂ?
ਆਹ ਠੀਕ ਆ।
ਹੈਂ, ਤੇਰਾ ਕੀ ਫਰਜ਼ ਬਣਦਾ ਗੱਲਾਂ ਕਰਨ ਦਾ? ਤੂੰ ਉਹਨੂੰ ਰੋਟੀ ਪਕਾ ਕੇ ਖਵਾਉਣੀ ਆ ਜਾਂ ਤੂੰ ਉਹਦੇ ਲੀੜੇ ਧੋ ਕੇ ਦਿੰਨੀ ਆ?
ਆਹ ਠੀਕ ਆ।
ਤੈਨੂੰ ਕੀ ਭਾਰੀ ਪਾਈ ਉਹਨੇ? ਅਜੇ ਤਾਂ ਮੈਂ ਜੀਂਦੀ ਜਾਗਦੀ ਆ, ਮਾਂ ਵਾਂ, ਤੇ ਤੂੰ ਹੁਣੇ ਹੀ ਗੱਲਾਂ ਇੰਨੀਆਂ ਕਰਨੀਆਂ, ਤੇ ਜੇ ਮੈਂ ਕੱਲ ਨੂੰ ਨਾ ਹੂੰ ਤੇ ਫਿਰ ਤੇਰੇ ਵਰਗੀ ਤੇ ਵੜਨ ਨਾ ਦਊ ਉਹਨੂੰ।
ਸਹੀ ਗੱਲ ਵਾ ਮੰਮੀ, ਕਸੂਰ ਉਹਦਾ ਕੱਲੀ ਦਾ ਨੀਗਾ, ਕਸੂਰ ਮੁੰਡੇ ਦਾ ਵੀ ਨਾਲ ਹੈਗਾ।
ਆਹ
ਜਦੋਂ ਏਦਾਂ ਦੀਆਂ ਗੱਲਾਂ ਕਰਦੀ, ਦੋ ਮਾਰਦਾ ਮੂੰਹ ਤੇ ਚਪੇੜਾਂ ਵੀ ਤੂੰ ਕੌਣ ਹੁੰਦੀ ਮੇਰੀ ਭੈਣ ਨੂੰ ਗੱਲਾਂ ਕਰਨ ਵਾਲੀ, ਨਾਲੇ ਤੇਰੀ ਇੰਨੀ ਹਿੰਮਤ, ਅਸੀਂ ਭਰਾ ਵਾਂ, ਅਸੀਂ ਉਹਨੂੰ ਕੁਝ ਕਹੀਏ ਜਾਂ ਨਾ ਕਹੀਏ, ਤੇਰਾ ਤਾਂ ਕੋਈ ਫਰਜ਼ ਹੀ ਨਹੀਂ ਬਣਦਾ। ਤੂੰ ਕਿਹੜਾ ਪੇਕਿਆਂ ਤੋਂ ਲਿਆ ਕੇ ਉਹਨੂੰ ਕੁਝ ਖਵਾਲਣ ਡਈ ਆ? ਉਹਦੇ ਮਾਂ ਪਿਓ ਦਾ ਘਰ ਵਾ, ਨਾਲੇ ਧੀਆਂ ਪੇਕੇ ਨਾ ਜਾਣ ਤੇ ਕਿੱਥੇ ਜਾਣਾ ਵਾ?
ਕਿੱਥੇ ਜਾਣ, ਆਹੋ ਗੱਲ ਤੇ ਹਾਂ ਆ।
ਅਸੀਂ ਨਹੀਂ ਜਾਂਦੇ? ਤੇ ਜੇ ਸਾਡੀਆਂ ਭਰਜਾਈਆਂ ਗਾੜੀ ਸਾਡੇ ਨਾਲ ਏਦਾਂ ਕਰਨ ਤੇ ਫੇਰ ਸਾਨੂੰ ਕਿੱਦਾਂ ਦਾ ਲੱਗੇ?
ਮੈਂ ਫੇਰ ਗੁੱਸਾ ਆਉਂਦਾ ਕਿ ਨਹੀਂ ਆਉਂਦਾ? ਫੇਰ ਪਤਾ ਲੱਗਦਾ ਨਾ।
ਗੁੱਸਾ ਵੀ ਮੰਮੀ ਆਉਂਦਾ ਵਾ ਤੇ ਦੁੱਖ ਵੀ ਲੱਗਦਾ ਵਾ।
ਫੇਰ ਤੇ ਦੁੱਖ ਲੱਗਣਾ ਹੀ ਆ ਜਦੋਂ ਆਪਣੇ ਨਾ ਹੋਵੇ, ਜੇ ਬਗਾਨੀ ਨਾ ਕਰੋ ਤੇ ਉਦੋਂ ਨੀ ਨਾ ਦੁੱਖ ਆਉਂਦਾ ਇਹੋ ਜਿਹੀ ਨੂੰ। ਇਹਦੇ ਭਾਂਡੇ।
ਮੈਂ ਤੁਹਾਨੂੰ ਇੱਕ ਗੱਲ ਦੱਸਾਂ ਓਦਾਂ, ਮੇਰਾ ਇਰਾਦਾ ਵਾ ਵੀ ਇਹਦੇ ਪੇਕੇ ਕਰੋ ਫੋਨ, ਉਹਨਾਂ ਨੂੰ ਸੱਦੋ, ਉਹਨਾਂ ਦੇ ਹੁੰਦਿਆਂ ਨਾ ਇਹਦੀ ਝੰਡ ਕਰੋ ਵੀ ਜਿਉਂ ਆਈ ਆ ਨਾ ਇਹਨੇ ਕਪੱਤ ਨਹੀਂ ਸਾਡੇ ਘਰੋਂ ਮੁੱਕਣ ਦਿੱਤਾ ਤੇ ਬੰਦੇ ਨਾਲ ਬੰਦਾ ਨਹੀਂ ਲੱਗਣ ਦਿੰਦੀ, ਨਾ ਕਿਤੇ ਮੁੰਡੇ ਨੂੰ ਸਾਡੇ ਲਾਗੇ ਬਹਿਣ ਦਿੰਦੀ ਆ।
ਹਾਂ
ਜੇ ਕੋਈ ਕੁੜੀ ਆ ਗਈ ਆ, ਭੈਣ ਵਾ, ਉਹਨੂੰ ਗੱਲਾਂ ਕਰ ਕਰਕੇ ਨਹੀਂ ਛੱਡਦੀ।
ਹਾਂ, ਨਹੀਂ ਇਹ ਗੱਲ ਤੇ ਮੈਂ ਕਹਿ ਦਿੱਤੀ ਸੀ। ਮੈਂ ਕਿਹਾ ਹੁਣ ਤੇਰਾ ਇਲਾਜ ਇੱਕੋ ਰਹਿ ਗਿਆ। ਨਹੀਂ ਮੰਮੀ, ਨਹੀਂ ਮੰਮੀ, ਮੈਂ ਕੀ ਕਿਹਾ, ਮੈਂ ਕੀ ਕਿਹਾ? ਮੈਂ ਕਿਹਾ ਮੈਂ ਸਭ ਕੁਛ ਸੁਣ ਲਿਆ ਵਾ, ਮੈਨੂੰ ਕਿਹੜਾ ਕਿਸੇ ਨੇ ਦੱਸਿਆ ਵਾ, ਮੈਂ ਤਾਂ ਆਪਣੇ ਕੰਨਾਂ ਨਾਲ ਗੱਲ ਸੁਣੀ ਸਾਰੀ ਜੋ ਤੂੰ ਕਰਨ ਡਈ ਹਾਂ। ਤੇ ਮੈਂ ਕਿਹਾ ਹੁਣ ਇਹੋ ਇਲਾਜ ਵਾ ਵੀ ਚਾਹੇ ਤੇਰੇ ਭਰਾ ਭਰਜਾਈ ਨੂੰ ਸੱਦਨੀ ਆ ਤੇ ਚਾਹੇ ਤੇਰੇ ਮਾਂ ਪਿਓ ਨੂੰ, ਉਹਨਾਂ ਨੂੰ ਫਿਰ ਦੱਸਣੀ ਆ ਵੀ ਆਹ ਕੁਛ ਤੁਹਾਡੀ ਕੁੜੀ ਕਰਦੀ ਜੇ, ਇਹਨੂੰ ਪੁੱਛ ਲਓ ਜੇ ਝੂਠ ਵਾ ਤੇ ਕਰਦੀ ਆ ਕਿ ਨਹੀਂ ਕਰਦੀ।
ਹਾਂ, ਨਹੀਂ ਉਹਨਾਂ ਨੂੰ ਪਤਾ ਲੱਗਣਾ ਚਾਹੀਦਾ ਵਾ।
ਤੇ ਨਹੀਂ ਨਹੀਂ ਕੋਈ ਗੱਲ ਹੀ ਨਹੀਂ, ਮੈਂ ਕੀ ਆਖਿਆ, ਮੈਂ ਕੀ ਆਖਿਆ? ਮੈਂ ਆਖਿਆ ਕਿਉਂ ਨਹੀਂ ਤੂੰ? ਮੈਂ ਸਭ ਕੁਛ ਸੁਣਿਆ, ਆਖਿਆ ਕਿਉਂ ਨਹੀਂ ਤੂੰ?
ਚੱਲ ਮੰਮੀ ਤੁਸੀਂ ਵੀ ਦਵਾਈ ਦੂਈ ਖਾਂਦੇ ਜੇ, ਇਹਦੀ ਗੱਲ ਦੀ ਨਾ ਫਿਕਰ ਨਾ ਕਰਿਆ ਕਰੋ। ਐ ਕੰਨ ਥਾਣੀ ਸੁਣੀ ਐਂ ਦੀ ਕੱਢਤੀ। ਮੇਰੇ ਨਾਲ ਤਾਂ ਉਹਦੇ ਨਾਲ ਬਥੇਰਾ ਕੁਝ ਕੀਤਾ ਸੀ, ਮੇਰੀ ਸਿਹਤ ਤੇ ਕੋਈ ਅਸਰ ਨਹੀਂ। ਮੈਂ ਖਸਮਾਂ ਦਾ ਖਸ ਸਿਰ, ਨਹੀਂ ਸੂਟ ਲੈਣਾ ਤਾਂ ਨਾ ਲੈ, ਗਾਂ ਤਾਂ ਮੈਂ ਲਿਆਉਣੀ ਨਹੀਂ ਤੇਰੇ ਵਾਸਤੇ ਕੋਈ ਚੀਜ਼।
ਨਾ ਲੈ।
ਤੂੰ ਉਡੀਕੇਂਗੀ ਵੀ ਦੀਦੀ ਗਈ ਆ ਤੇ ਮੇਰੇ ਵਾਸਤੇ ਕੁਝ ਲੈ ਕੇ ਆਵੇ।
ਆਹ ਆਹ ਫਿਰ ਵੇਖੇਗੀ ਨਾ ਮੂੰਹ ਚੁੱਕ ਕੇ ਜਦੋਂ ਕੁਛ ਨਾ ਲਿਆਂਦਾ ਵੀ ਮੇਰੇ ਲਈ ਤੇ ਕੁਛ ਲੈ ਕੇ ਨਹੀਂ ਆਈ।
ਆਹੋ। ਚੱਲ ਦਫਾ ਕਰੋ, ਉਜੜੀ ਆ ਬਾਹਰ ਨੂੰ ਲੱਗਦਾ ਹਵੇਲੀ ਫੇਰ ਖਸਮ ਦੇ ਕੰਨ ਖਾਣ ਡਈ ਹੋਣੀ ਆ।
ਹਾਂ,
ਲਓ ਫੜੋ ਖਾਓ ਤੁਸੀਂ।
ਗਈ ਗਈ ਹੋਣੀ ਆ ਪੁੱਤ ਉਹਨੂੰ, ਉਹਦੇ ਤੋਂ ਸਿਵਾਏ ਤੇ ਉਹਨੂੰ ਗੱਲ ਕੋਈ ਹੈ ਹੀ ਨਹੀਂ ਚੁੱਕਣਾ ਦੇਣ।
ਆਹੋ, ਤੇ ਉਹ ਕੀ ਕਰ ਦੂ ਸਾਨੂੰ?
ਨਹੀਂ, ਉਹਦਾ ਸਾਨੂੰ ਕੋਈ ਡਰ ਪਿਆ ਵਾ?
ਹਾਂ,
ਹਾਂ, ਉਹਦਾ ਸਾਨੂੰ ਡਰ ਪਿਆ ਵਾ, ਲੱਗਦਾ ਮਗਰ ਤੇ ਲੱਗਾ ਰਵੇ, ਸਾਡਾ ਕੀ, ਸਾਡੇ ਕੋਲ ਕੀ ਲੈਣਾ ਫਿਰ।
ਲੱਗਾ ਰਵੇ, ਉਹਨੂੰ ਕੋਈ ਡਰ ਹੋਊ, ਸਾਨੂੰ ਕਾਹਦਾ ਡਰ ਉਹਦਾ?
ਨਾ ਨਾ, ਸਾਨੂੰ ਕੋਈ ਨਹੀਂ। ਆਹ।
ਹਾਂਜੀ ਹਾਂਜੀ ਹਾਂਜੀ, ਆ ਗਈ ਮੈਂ ਘਰ। ਕਰ ਲਿਆ ਮੈਂ ਸਾਰਾ, ਮੰਮੀ ਦੇ ਆਉਣ ਤੋਂ ਪਹਿਲਾਂ ਕਰ ਲਿਆ ਸੀ, ਰੋਟੀ ਪਾਣੀ ਬਣਾ ਲਿਆ ਸੀ। ਮੰਮੀ ਆ ਗਏ ਆ, ਮੰਮੀ ਨੇ ਖਾ ਲਈ ਰੋਟੀ, ਰੈਸਟ ਡਏ ਆ ਕਰਨ। ਲੈ ਤੁਹਾਨੂੰ ਕੀ ਲੱਗਦਾ ਦੱਸ ਮੈਂ ਆਉਣਾ ਨਹੀਂ ਆ? ਪਤਾ ਮੈਨੂੰ ਮੇਰੀ ਜ਼ਿੰਮੇਵਾਰੀ ਦਾ, ਤੁਸੀਂ ਨਾ ਮੈਨੂੰ ਦੱਸਿਆ ਕਰੋ। ਮੇਰੇ ਵੀ ਲੱਗਦੇ ਕੁਛ ਮੰਮੀ। ਖਾ ਪੀ ਲਿਆ ਮੰਮੀ ਨੇ ਆ ਕੇ ਨਹਾ ਧੋ ਕੇ, ਰੈਸਟ ਡੇ ਕਰਨ, ਤੁਹਾਨੂੰ ਪਤਾ ਸਫ਼ਰ ਤੋਂ ਥੱਕ ਜਾਂਦੇ ਆ ਤੇ ਫਿਰ ਮੈਂ ਵੀ ਕੁਛ ਨਹੀਂ, ਮੈਂ ਵੀ ਕੰਮ ਕਿਤਨਾ ਕਰਕੇ ਤੇ ਹੁਣ ਬੈਠੀ ਸੀ, ਮੈਂ ਵੀ ਬਹਿਣ ਲੱਗੀ, ਮੈਂ ਕਿਹਾ ਚੱਲ ਘੜੀ ਮੈਂ ਵੀ ਕਰ ਲੈਂਦੀ ਰੈਸਟ। ਤੁਹਾਨੂੰ ਪਤਾ 10 ਦਿਨ ਦਾ ਘਰ 'ਚ ਖਲਾਰਾ ਕਿੰਨਾ ਪਿਆ ਹੁੰਦਾ ਤੇ ਉਹ ਕਰਦੇ ਕਰਦੇ ਸਾਰਾ ਦਿਨ ਏਦਾਂ ਹੀ ਲੰਘ ਗਿਆ। ਠੀਕ ਆ ਠੀਕ ਆ। ਨਹੀਂ ਮੰਮੀ ਸੁੱਤੇ ਆ, ਉੱਠਦੇ ਆ ਤੇ ਫਿਰ ਤੁਹਾਡੀ ਗੱਲ ਕਰਵਾ ਦਾਂਗੀ। ਆ ਨਹੀਂ ਉੱਠਣਗੇ ਤੇ ਮੈਂ ਕਹਿ ਦਾਂਗੀ ਫੋਨ ਆਇਆ ਸੀ ਤੇ ਗੱਲ ਕਰਵਾ ਦਾਂਗੀ ਤੁਹਾਡੀ, ਕੋਈ ਗੱਲ ਨਹੀਂ। ਆਹੋ ਹੁਣ ਹੋਈ ਹੋਈ ਕਿ 10 ਦਿਨ ਲਾਈ ਆ, ਹੁਣ ਮਹੀਨਾ ਵਾਵਾ ਬੰਨੇ ਆ। ਆਹੋ ਤੁਹਾਨੂੰ ਪਤਾ ਫਿਰ ਮੰਮੀ ਵੀ ਨਹੀਂ ਠੀਕ ਹੈਗੇ ਤੇ ਚਲੋ ਲਾਗੇ ਰਹਿ ਆਈ ਆ, ਮੰਮੀ ਦਾ ਵੀ ਦਿਲ ਹੋਰਾ ਹੋ ਗਿਆ ਤੇ ਮੇਰਾ ਵੀ ਥੋੜਾ ਆ। ਨਹੀਂ ਹੁਣ ਤੇ ਠੀਕ ਆ, ਅੱਗੇ ਨਾਲੋਂ ਫਰਕ ਸੀਗਾ ਤਾਂ ਹੀ ਆ ਗਈ ਮੈਂ ਵੀ। ਹੋਰ 10 ਦਿਨ ਆਰਾਮ ਨਾਲ ਰਹੇ ਆ ਕਿ ਤੁਹਾਨੂੰ ਪਤਾ ਫਿਰ ਪੇਕਿਆਂ ਦਾ ਚਾਅ ਵੱਖਰਾ ਹੁੰਦਾ। ਕੋਈ ਨੀ ਕੋਈ ਨੀ, ਹੁਣ ਮੇਰਾ ਘਰ ਵੱਲ ਹੀ ਧਿਆਨ ਆ, ਤੁਸੀਂ ਨਾ ਫਿਕਰ ਕਰੋ, ਇੱਥੇ ਹੀ ਆ ਮੈਂ ਹੁਣ, ਕੋਈ ਗੱਲ ਨੀ। ਹਾਂ ਹਾਂ ਠੀਕ ਆ ਠੀਕ ਆ ਠੀਕ ਆ। ਹੋਰ ਪੱਕੀਆਂ ਖਾਈ ਭਾਬੀਆਂ ਦੀਆਂ ਕਿ ਖਾਣੀਆਂ ਨਹੀਂ? ਚਲੋ ਠੀਕ ਆ ਫਿਰ। ਠੀਕ ਜੀ ਠੀਕ, ਕੋਈ ਨੀ ਉੱਠਦੇ ਮੰਮੀ ਤੇ ਮੈਂ ਕਰਾਉਣੀ ਗੱਲ। ਠੀਕ ਠੀਕ ਜੀ। ਨਹੀਂ ਹੈ ਕਿੱਡੀ ਫਿਕਰ ਇਹਨਾਂ ਨੂੰ, ਦੱਸ ਮੇਰਾ ਘਰ ਨਹੀਂ ਆ? ਕਿੱਦਾਂ ਗੱਲਾਂ ਕਰਦੇ ਆ ਇਹ, ਕਿਹੜਾ ਮੰਮੀ ਤੋਂ ਘੱਟ ਨੇ, ਹੱਦ ਹੀ ਹੁੰਦੀ ਆ।
ਕੀ ਐਡੀ ਜ਼ਰੂਰੀ ਗੱਲ ਵਾ, ਥੱਲੇ ਦੱਸ ਦਿੰਦੀ ਹਾਂ।
ਥੱਲੇ ਦੱਸਣ ਵਾਲੀ ਹੁੰਦੀ ਨਾ ਤੇ ਮੈਂ ਥੱਲੇ ਦੱਸ ਦੇਣੀ ਸੀ।
ਹਾਂ,
ਸ਼ਹਿਰ ਨਹੀਂ ਗਈ ਮੈਂ ਤਾਂ ਨਵਦੀਪ ਸੂਟ ਲੈ ਕੇ ਆਈ ਸੀ ਇਹਦੇ ਵਾਸਤੇ, ਆਪਣੇ ਵਾਸਤੇ ਸਗੋਂ ਮੈਂ ਕੁਛ ਨਹੀਂ ਲਿਆਂਦਾ।
ਆਹੋ, ਅੱਛਾ, ਹਾਂ,
ਇਹਨੇ ਮੈਨੂੰ ਇੰਨੀਆਂ ਗੱਲਾਂ ਕੀਤੀਆਂ ਤੇ ਚੁੱਕ ਕੇ ਸੂਟ ਮੇਰੇ ਗਾੜੀ ਮਾਰਿਆ। ਜੇ ਮੈਂ ਪਾਣੀ ਮੰਗਿਆ ਨਾ ਸ਼ਹਿਰੋਂ ਆਣ ਕੇ ਵੀ ਪਾਣੀ ਲਿਆ ਦੀਪ, ਇਹਨੇ ਆਵਾਜ਼ ਨਹੀਂ ਦਿੱਤੀ। ਫਿਰ ਮੈਨੂੰ ਕਿਹਾ, ਮੈਂ ਕਿਹਾ ਕੋਈ ਅਕਲ ਨੂੰ ਹੱਥ ਮਾਰ, ਮੈਂ ਇਕੱਲੀ ਹੁੰਦੀ ਤੇ ਨਾ ਪਾਣੀ ਫੜਾਉਂਦੀ। ਉਹ ਤੇ ਦੋ ਦਿਨ ਆਈ ਪ੍ਰਾਹੁਣੀ ਤੇ ਪਾਣੀ ਮੰਗ ਲਿਆ ਹੈਗਾ, ਆਖਰ ਕਿੱਧਰ ਦੀ ਆ ਗਈ। ਆਹ ਨਾ ਜਿਹੜੀ ਤੁਸੀਂ ਮੈਨੂੰ ਆੜਤੀ ਵਾਲੀ ਗੱਲ ਦੱਸੀ ਆ ਨਾ, ਇਹ ਸੁਣ ਕੇ ਮੈਨੂੰ ਅੱਗ ਲੱਗੀ। ਆਹ ਗੱਲ ਦੱਸਣ ਦਾ ਤਾਂ ਮੈਨੂੰ ਚੇਤਾ ਹੀ ਭੁੱਲ ਗਿਆ ਵੀ ਤੁਹਾਨੂੰ ਇਹ ਗੱਲ ਵੀ ਮੈਂ ਦੱਸਣੀ ਆ।
ਉਹ ਮੇਰੀ ਗੱਲ ਸੁਣ, ਪਹਿਲੀ ਗੱਲ ਤੇ ਇਹ ਵੀ ਤੁਸੀਂ ਉਹਦੇ ਲਈ ਲਿਆਂਦਾ ਕਾਹਨੂੰ, ਤੂੰ ਆਪਣੇ ਵਾਸਤੇ ਲਿਆਉਂਦੀ।
ਜੇ ਮੈਂ ਨਾ ਲਿਆਉਂਦੀ ਨਾ ਤੇ ਤੁਹਾਡੇ ਭਰਾ ਨੇ ਵੀ ਕਹਿਣਾ ਸੀ ਵੀ ਭਰਜਾਈ ਸ਼ਰੀਕੇ ਕਰਦੀ ਆ, ਆਪਣਾ ਲਿਆਈ ਤੇ ਮੇਰੇ ਘਰ ਦੀ ਦਾ ਨਹੀਂ ਲਿਆਂਦਾ। ਮੈਂ ਸਗੋਂ ਆਪਣਾ ਨਹੀਂ ਲਿਆਂਦਾ ਤੇ ਉਹਦਾ ਲਿਆਂਦਾ ਮਾਨ ਤਾਨ ਨਾਲ ਵੀ ਚੱਲ ਕੋਈ ਗੱਲ ਨਹੀਂ ਉਹਦਾ ਲੈ ਜਾਂਦੀ ਆ, ਤੇ ਉਹਨੇ ਮੇਰੀ ਕੀ ਇੱਜ਼ਤ ਰੱਖੀ।
ਤੇ ਉਹਨੇ ਫਿਰ ਚੰਗਾ ਤੇਰਾ ਮਾਨ ਤਾਨ ਰੱਖਿਆ, ਉਹਨੇ ਵਗਾ ਕੇ ਮਾਰਿਆ।
ਗਾਂਹ ਤੋਂ ਨਾ ਮੈਂ ਰੁਪਈਏ ਦੀ ਚੀਜ਼ ਨਹੀਂ ਇਹਦੇ ਵਾਸਤੇ ਲਿਆਉਣੀ, ਮਰੇ ਜਿੱਥੇ ਮਰਜ਼ੀ ਦਫਾ ਹੋਵੇ ਜਾ ਕੇ।
ਰਮਨ, ਮੇਰੇ ਹਿਸਾਬ ਨਾਲ ਨਾ ਇਹਦੇ ਮਾਂ ਪਿਓ ਨੇ ਇਹਨੂੰ ਅਕਲ ਹੀ ਨਹੀਂ ਦਿੱਤੀ।
ਪਿੱਛੇ ਭਰਜਾਈ ਨਾਲ ਵੀ ਕਿੱਥੇ ਬਣਦੀ ਹੋਣੀ ਆ, ਉਹਨਾਂ ਨੇ ਘਰੋਂ ਕੱਢੀ ਹੋਣੀ ਆ। ਅਸਗਾਤ ਸਾਡੇ ਪੱਲੇ ਪੈ ਗਈ ਆ। ਚੰਗੀ ਭਲੀ ਟਾਈਮ ਨਾਲ ਰੋਟੀ ਪਾਣੀ ਬਣਾਈਦਾ ਸੀ ਤੇ ਖਾਈਦਾ ਸੀ।
ਪੱਲੇ ਪੈ ਗਈ ਆ, ਮੁੰਡੇ ਨੇ ਪਾਈ ਆ।
ਤੇ ਉਹੀ ਆ ਮੁੰਡੇ ਦਾ ਬੇੜਾ ਗਰਕਿਆ ਵਾ।
ਉਦੋਂ ਕਹਿੰਦਾ ਸੀ ਮੈਂ ਮਰ ਹੀ ਚੱਲਿਆ ਵਾਂ।
ਮਰ ਚੱਲਿਆ ਵਾ ਤਾਂ ਫਿਰ ਹੁਣ ਵੱਖਰਾ ਜੇ, ਸਾਰੇ ਟੱਬਰ ਦੀ ਜਾਨ ਕਾਹਨੂੰ ਕੜਾਹੀ ਵਿੱਚ ਪਾਈ ਆ।
ਉਹ ਤੇ ਬਾਰ-ਬਾਰ ਕਹਿਣ ਡਿਆ ਵੀ ਸਾਨੂੰ ਅੱਡ ਕਰ ਦੋ, ਅੱਡ ਕਰ ਦੋ।
ਤਾਂ ਕਰ ਦੋ ਵੇਲੀ ਆ
ਉਹ ਮੇਰਾ ਇਰਾਦਾ ਹੁਣ ਬੀਜੀ ਨਾਲ ਕਰਕੇ ਗੱਲ, ਤੈਨੂੰ ਕਰਕੇ ਪਰੇ ਮਾਰਨੇ ਆ।
ਜਿਹੜਾ ਨਾ ਹੁਣ ਹੱਥਾਂ ਨੂੰ ਮਿੱਟੀ ਨਹੀਂ ਲੱਗਣ ਦਿੰਦਾ, ਨਾਲੇ ਚਾਰ ਡੰਗਰ ਰੱਖੂ ਤੇ ਗੋਹਾ ਸੁੱਟੂ ਤੇ ਨਾਲੇ ਹੋਸ਼ ਆਜੂ ਟਿਕਾਣੇ ਵੀ ਆਹ ਕੰਮ ਕਰਨਾ ਵਾ।
ਅੱਗੇ ਇਹਨੇ ਮੈਨੂੰ ਕਹਿਣਾ ਵੀ ਭਾਜੀ ਤੁਸੀਂ ਉਤਲੇ ਕੰਮ ਕਰ ਲਓ ਸ਼ਹਿਰ ਬਸ਼ਹਿਰ ਦੇ, ਤੇ ਬਾਕੀ ਇੱਧਰ ਦੇ ਮੈਂ ਕਰੀ ਜਾਣਾ। ਮੈਂ ਕਹਿੰਦਾ ਹੁਣ ਆਕੜਦਾ ਗਾੜੀ ਕੇ ਮੈਂ ਨਹੀਂ ਕਰਾਂ।
ਉਹ ਭੱਬਰ ਕਰਨ ਦਿੰਦੀ ਆ ਵੀ ਉਹਨੇ ਕਰਨ ਦੇਣੇ ਆ ਕੰਮ। ਉਹ ਤੇ ਗਾੜੀ ਕੁੜੀ ਨੂੰ ਉਹ ਗੱਲਾਂ ਕਰਦੇ ਜਿਹੜੀਆਂ ਨਹੀਂ ਸੁਣਨ ਵਾਲੀਆਂ। ਤੁਹਾਨੂੰ ਮੈਂ ਦੱਸਦਾ ਪੰਜਾਬੀ 'ਚ ਗੱਲ, ਚਵਲ ਤੋਂ ਬਿਨਾਂ ਉਹਨੂੰ ਕੋਈ ਨਹੀਂ। ਉਹ ਤੇ ਚੰਗਾ ਹੋਇਆ ਉਹਨੂੰ ਸੁਣਿਆ ਨਹੀਂ, ਜੇ ਕਿਤੇ ਉਹਨੂੰ ਸੁਣ ਜਾਂਦਾ ਵੀ ਮੈਨੂੰ ਚਵਲ ਕਿਹਾ ਤੇ ਇਹਦੇ ਜੁੰਡੇ ਨੂੰ ਵਾਲ ਉਹਨੇ ਉਸੇ ਵੇਲੇ ਦੇ ਦੇਣਾ ਸੀ ਤੇ ਘਰੋਂ ਕੱਢਣਾ ਸੀ ਬਾਹਰ।
ਹੈ ਵੀ ਇਦਾਂ ਦੀ ਆ।
ਤੇ ਮੈਂ ਤਾਂ ਨਹੀਂ ਹਾਂ ਸਗੋਂ ਵੀ ਚੰਗਾ ਦਿੰਦੀ ਇਹਦੇ ਜੁੰਡੇ ਨੂੰ ਵਾਲ ਤੇ ਘਰੋਂ ਕੱਢਦੀ ਬਾਹਰ, ਇਹਨੂੰ ਪਤਾ ਲੱਗ ਜਾਂਦਾ ਵੀ ਕਿਹਦੇ ਨਾਲ ਵਾਹ ਪਿਆ ਵਾ।
ਨਹੀਂ, ਝੁੱਡੂ ਨੂੰ ਕੋਈ ਪਤਾ ਨਹੀਂ ਵੀ ਇਹ ਕੀ ਕਰਦੀ ਫਿਰਦੀ ਆ।
ਚਿੱਡੂ ਦੇ ਹੁੰਦੇ ਹੀ ਆ ਗੱਲਾਂ ਕੀਤੀਆਂ ਸੀ, ਚਵਲ ਚਵਲ ਉਹਨੂੰ ਹੀ ਕਿਹਾ ਸੀਗਾ। ਜੇ ਉਹਨੂੰ ਪਤਾ ਹੁੰਦਾ ਵੀ ਮੇਰੀ ਭੈਣ ਨੂੰ ਕਹਿੰਦੇ ਤੇ ਚਪੇੜਾਂ ਦੋ ਰੱਖਦਾ ਹਾਂ ਤੇ ਕੰਨ ਤੇ ਵੀ ਕਿੱਦਾਂ ਬੋਲਣ ਡਈ ਆ, ਤਾਂ ਗਾਂਹ ਤੈਨੂੰ ਬੋਲਣ ਦੀ ਅਕਲ ਆ ਜਾਂਦੀ। ਜਦੋਂ ਉਹਨੂੰ ਕੁਛ ਕਹਿਣਾ ਹੀ ਨਹੀਂ ਤਾਂ ਉਹਨੇ ਸਿਰ ਤੇ ਚੜਨਾ।
ਓਏ ਇੰਨੇ ਜੋਗਾ ਹੈ ਨਹੀਂ ਆ, ਚਪੇੜਾਂ ਚਪੂੜਾਂ ਜੋਗਾ। ਇਹ ਖੁਸ਼ੀ ਪਾਏ ਤੇ ਉਹ ਮਾਰਦੇ ਇਹਦੇ,
ਖਾਂਦਾ ਹੋਊਗਾ ਕਿ ਅੰਦਰ ਖਾਤੇ।
ਤੈਨੂੰ ਪਤਾ ਤਾਂ ਹੈਗਾ ਸਾਰਾ।
ਆਹੋ ਦਫਾ ਹੋਵੇ ਜਾ ਕੇ। ਪਰ ਮੈਂ ਤੁਹਾਨੂੰ ਨਾ ਇਹ ਗੱਲ ਦੱਸਤੀ ਜੇ, ਅੱਜ ਤੋਂ ਬਾਅਦ ਮੈਨੂੰ ਨਾ ਕਿਹੋ ਵੀ ਆਹ ਚੀਜ਼ ਲੈ ਆ ਤਾਂ ਆਹ ਚੀਜ਼ ਲੈ ਆ ਉਹਦੇ ਵਾਸਤੇ।
ਉਹ ਚੱਲ ਰਮਨ, ਤੂੰ ਗੁੱਸਾ ਨਾ ਕਰ, ਤੂੰ ਵੱਡੀ ਆ, ਜੇ ਇਹਨੇ ਮਾੜੀ ਚੰਗੀ ਕਹਿ ਹੀ ਦਿੱਤੀ ਕੋਈ ਗੱਲ ਨਹੀਂ ਆ।
ਮੇਰੇ ਕੋਲ ਘੜੀ ਘੜੀ ਬੇਇੱਜ਼ਤੀ ਨਹੀਂ ਕਰਵਾਈ ਜਾਂਦੀ। ਮੈਂ ਤੁਹਾਨੂੰ ਇਹ ਗੱਲ ਦੱਸਣੀ ਤੇ ਮੈਂ ਦੱਸਤੀ ਆ, ਨਾ ਮੈਂ ਉਹਦੀ ਸੋਨੀ ਜਗ੍ਹਾ ਤੇ ਨਾ ਹੋਰ।
ਯਾਰ ਬੜੀ ਤੰਗੀ ਦੇ ਡਈ ਏ, ਹਟਦੀ ਨਹੀਂ ਹਟਦੀ ਨਹੀਂ। ਇੱਕ ਗੱਲ ਸੁਣਨਾ ਤੇ ਸਵੇਰ ਨੂੰ ਫੇਰ ਨਵੀਂ, ਅਗਲੇ ਦਿਨ ਫੇਰ ਨਵੀਂ। ਮੈਂ ਨਾ ਲਖਬੀਰ ਦਾ ਕਰਦਾ ਗੱਲ ਵੀ ਇਦਾਂ ਨਹੀਂ ਹੈ ਝੱਟ ਲੰਘਣਾ, ਤੇ ਆਪਣੇ ਨਾ ਕਮਰੇ ਵੱਖਰੇ ਦੋ ਪਾ ਲਾ, ਇਹ ਤੈਨੂੰ ਮੈਂ ਦੱਸਦਾ। ਐਰਕਾ ਝੋਨੇ ਕਰ ਦਿੰਦੇ ਏਦਾਂ।